ਜਾਂਦੀ ਹੈ। ਜਦੋਂ ਇਹ ਮਹਿਸੂਸ ਹੋਵੇ ਕਿ ਗੁਰੂ ਵੇਖ ਰਿਹਾ ਹੈ, ਉਹ ਜਪਿਆ ਹੋਇਆ ਨਾਮ ਕੰਮ ਆਉਂਦਾ ਹੈ। ਔਰ ਯਾਦ ਰੱਖਿਓ, ਦੁਨੀਆ ਦੀ ਪੜ੍ਹਾਈ ਸਰੀਰ ਦੇ ਜਿਉਂਦਿਆਂ ਜੀ ਕੰਮ ਆਉਂਦੀ ਹੈ। ਸਪੋਜ਼ ਕੋਈ ਡਾਕਟਰ ਹੈ, ਉਹਦੀ ਡਾਕਟਰੀ ਉਨੀ ਦੇਰ ਹੈ ਜਿੰਨੀ ਦੇਰ ਉਹ ਸਰੀਰ ਕਰਕੇ ਬਜ਼ੁਰਗ ਹੈ, ਤੰਦਰੁਸਤ ਹੈ, ਬਸ ਉੱਥੋਂ ਤੱਕ। ਜਦੋਂ ਉਹ ਸਰੀਰ ਕਰਕੇ ਮਰ ਜਾਂਦਾ ਹੈ ਤਾਂ ਸਾਧ ਸੰਗਤ ਉਹਦੀ ਡਾਕਟਰੀ ਕਿਤੇ ਕੰਮ ਨਹੀਂ ਆਉਂਦੀ। ਕੋਈ ਇੰਜੀਨੀਅਰ ਹੈ, ਡਾਕਟਰ ਹੈ, ਵਕੀਲ ਹੈ, ਉਹਦੀ ਪੜ੍ਹਾਈ ਉਦੋਂ ਤੱਕ ਕੰਮ ਆਏਗੀ ਜਿੰਨੀ ਦੇਰ ਉਹ ਸਰੀਰ ਕਰਕੇ ਜਿਉਂਦਾ ਹੈ। ਲੋਕ ਉਹਨੂੰ ਡਾਕਟਰ, ਇੰਜੀਨੀਅਰ, ਵਕੀਲ ਕਹਿਣਗੇ, ਪਰ ਸਾਧ ਸੰਗਤ ਮਰਨ ਤੋਂ ਬਾਅਦ ਇਹ ਪੜ੍ਹਾਈ ਅੱਗੇ ਦਰਗਾਹ ਵਿੱਚ ਕੰਮ ਨਹੀਂ ਆਏਗੀ। ਪਰ ਯਾਦ ਰੱਖਿਓ, ਵਾਹਿਗੁਰੂ ਵਾਹਿਗੁਰੂ ਜਪਿਆ ਨਾਮ ਦਰਗਾਹ ਵਿੱਚ ਵੀ ਕੰਮ ਆਉਂਦਾ। ਇਹ ਨਹੀਂ ਵੀ ਜਿਹੜਾ ਇੱਥੇ ਨਾਮ ਜਪਿਆ ਹੁਣੇ ਕੰਮ ਆਉਣਾ। ਨਾਮ ਜਪਣ ਨਾਲ ਦੁੱਖ ਹਟਣਗੇ, ਨਾਮ ਜਪਣ ਨਾਲ ਸੁੱਖ ਆਏਗਾ, ਇਹ ਤਾਂ ਦੁਨਿਆਵੀ ਸੁੱਖ ਹੈ। ਪਰ ਇਹਦੇ ਨਾਲ ਨਾਲ ਇਹ ਵੀ ਸੱਚਾਈ ਹੈ, ਜਦੋਂ ਆਪਾਂ ਨਾਮ ਜਪਾਂਗੇ, ਸਰੀਰ ਮਰਨ ਤੋਂ ਬਾਅਦ ਵੀ ਨਾਮ ਦਰਗਾਹ ਤੱਕ ਜਾਂਦਾ ਹੈ। ਜਿੱਥੇ ਕੋਈ ਸਹਾਇਤਾ ਨਾ ਕਰੇ ਉੱਥੋਂ ਤੱਕ ਜਪਿਆ ਨਾਮ ਪਹੁੰਚਦਾ ਹੈ। ਇਸ ਲਈ ਸੰਗਤ ਵਿੱਚ ਬਹਿ ਕੇ ਆਪਾਂ ਜਪ ਰਹੇ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ।